ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। Ontario 'ਚ ਕੱਲ੍ਹ ਖੁੱਲ੍ਹਣਗੇ ਸ਼ਰਾਬ ਦੇ ਠੇਕੇ, ਐਲ ਸੀ ਬੀ ਓ ਨੇ ਨਵੇਂ ਸਮਝੌਤੇ ਨੂੰ ਦਿੱਤੀ ਪ੍ਰਵਾਨਗੀ। ਬ੍ਰਿਟਿਸ਼ ਕੋਲੰਬੀਆ 'ਚ ਲਗਾਤਾਰ ਵੱਧ ਰਹੀ ਜੰਗਲੀ ਅੱਗ, ਕਸਬੇ ਤੇ ਰਿਹਾਇਸ਼ੀ ਇਲਾਕੇ ਖਾਲੀ ਕਰਨ ਦੇ ਹੁਕਮ ਜਾਰੀ। Canada ਤੋਂ ਰਿਵਰਸ ਮਾਈਗ੍ਰੇਸ਼ਨ ਦੀਆਂ ਉੱਠੀਆਂ ਆਸ਼ੰਕਾਵਾਂ, ਮਾਹਿਰਾਂ ਨੇ ਕਿਹਾ ਹਜੇ ਰਿਵਰਸ ਮਾਈਗ੍ਰੇਸ਼ਨ ਬਹੁਤ ਦੂਰ। ਜੂਨ 'ਚ ਬੇਰੁਜ਼ਗਾਰੀ ਦਰ ਹੋਈ ਬਾਰਾਂ ਪੁਆਇੰਟ ਛੇ ਫੀਸਦੀ, ਲੋਕਾਂ ਨੂੰ ਨਹੀਂ ਮਿਲ ਰਹੀਆਂ Canada 'ਚ ਨੌਕਰੀਆਂ।
ਹੁਣ ਖਬਰਾਂ ਵਿਸਥਾਰ ਦੇ ਨਾਲ। Ontario ਦੇ ਵਿੱਚ ਕੱਲ੍ਹ ਤੋਂ ਸ਼ਰਾਬ ਦੇ ਠੇਕੇ ਖੁੱਲ੍ਹ ਜਾਣਗੇ। ਦਸ ਹਜ਼ਾਰ ਐਲਸੀਬੀਓ ਮੁਲਾਜ਼ਮਾਂ ਦੀ ਨੁਮਾਇੰਦਗੀ ਕਰ ਰਹੀ ਜਥੇਬੰਦੀ ਨੇ ਐਤਵਾਰ ਨੂੰ ਨਵੇਂ ਸਮਝੌਤੇ ਨੂੰ ਪ੍ਰਵਾਨਗੀ ਦੇ ਦਿੱਤੀ ਹੈ। Liquor Control Board of Ontario ਦੇ ਪ੍ਰਬੰਧਕਾਂ ਦੇ ਵੱਲੋਂ ਵੀ ਇਸ ਗੱਲ ਦੀ ਤਸਦੀਕ ਕਰ ਦਿੱਤੀ ਗਈ ਹੈ। Ontario Public Service Employees Union ਨੇ ਨੌਕਰੀਆਂ ਬਚਾਉਣ ਤੇ ਸਰਕਾਰੀ ਆਮਦਨ ਸੁਰੱਖਿਅਤ ਰੱਖਣ ਦੇ ਮਕਸਦ ਦੇ ਨਾਲ ਇਹ ਹੜਤਾਲ ਸ਼ੁਰੂ ਕੀਤੀ ਸੀ।
ਕਾਮੇ ਅੱਜ Ontario ਦੇ ਮੁੱਖ ਸ਼ਰਾਬ ਦੇ ਰਿਟੇਲਰ ਵਿੱਚ ਕੰਮ ਤੇ ਵਾਪਸ ਆ ਗਏ ਨੇ, ਪਰ Ontario ਦੇ ਲਿਕਰ ਕੰਟਰੋਲ ਬੋਰਡ ਦਾ ਕਹਿਣਾ ਹੈ ਕਿ ਸਟੋਰ ਮੰਗਲਵਾਰ ਤੱਕ ਕਾਰੋਬਾਰ ਲਈ ਨਹੀਂ ਖੁੱਲ੍ਹਣਗੇ। ਆਪਣੇ ਦਸ ਹਜ਼ਾਰ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਬੀਤੇ ਦਿਨ ਘੋਸ਼ਣਾ ਕੀਤੀ ਕਿ ਮੈਂਬਰਾਂ ਨੇ ਦੋ ਹਫ਼ਤਿਆਂ ਤੋਂ ਆਪਣੇ ਸਟੋਰ ਬੰਦ ਕਰਨ ਵਾਲੀ ਹੜਤਾਲ ਨੂੰ ਖਤਮ ਕਰਨ ਲਈ ਸ਼ਰਾਬ ਦੇ ਰਿਟੇਲਰ ਨਾਲ ਇੱਕ ਨਵੇਂ ਸੌਦੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਨੂੰ ਇਹ ਸਮਝੌਤਾ ਹਵਾ ਦੇ ਵਿੱਚ ਸੀ ਤੇ ਉਸ ਤੋਂ ਬਾਅਦ ਇਸ ਨੂੰ ਪ੍ਰਵਾਨਗੀ ਦਿੱਤੀ ਗਈ। O P S E U ਅਤੇ ਐਲ ਸੀ ਬੀ ਓ ਦੋਵਾਂ ਨੇ ਘੋਸ਼ਣਾ ਕੀਤੀ ਸੀ ਕਿ ਇੱਕ ਅਸਥਾਈ ਸਮਝੌਤਾ ਹੋ ਗਿਆ ਹੈ, ਪਰ ਯੂਨੀਅਨ ਨੇ ਕਿਹਾ ਹੈ ਕਿ ਰੁਜ਼ਗਾਰਦਾਤਾ ਦੁਆਰਾ ਕੰਮ ਤੋਂ ਵਾਪਸੀ ਦੇ ਪ੍ਰੋਟੋਕਾਲ ਤੇ ਦਸਤਖਤ ਕਰਨ ਤੋਂ ਇਨਕਾਰ ਕਰਨ ਤੋਂ ਬਾਅਦ ਹੜਤਾਲ ਜਾਰੀ ਰਹੇਗੀ। ਰਿਟੇਲਰ ਨੇ ਕਿਹਾ ਹੈ ਕਿ ਯੂਨੀਅਨ ਨੇ ਨਵੀਂ ਮੁਦਰਾ ਮੰਗਾਂ ਪੇਸ਼ ਕੀਤੀਆਂ ਨੇ ਅਤੇ ਮਾਲਕ ਇੱਕ ਅਣਉਚਿਤ ਲੇਬਰ ਅਭਿਆਸ ਦੀ ਸ਼ਿਕਾਇਤ ਦਰਜ ਕਰਨਗੇ। ਪਰ ਐਲ ਸੀ ਬੀ ਓ ਨੇ ਸ਼ਨੀਵਾਰ ਨੂੰ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਦੁਬਾਰਾ ਖੋਲ੍ਹਣ ਦੀਆਂ ਯੋਜਨਾਵਾਂ ਵਾਪਸ ਚੱਲ ਰਹੀਆਂ ਨੇ ਤੇ ਦੋਵਾਂ ਧਿਰਾਂ ਦੁਆਰਾ ਦਸਤਖਤ ਕੀਤੇ ਗਏ ਕੰਮ ਤੋਂ ਵਾਪਸੀ ਦੇ ਪ੍ਰੋਟੋਕਾਲ ਵਿੱਚ ਕੋਈ ਨਵੀਂ ਮੁਦਰਾ ਆਈਟਮਾਂ ਸ਼ਾਮਿਲ ਨਹੀਂ ਹਨ। O P S E U ਨੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਪ੍ਰੀਮੀਅਰ ਡਗ ਫੋਰਡ ਦੀ ਅਲਕੋਹਲ ਦੀ ਵਿਕਰੀ ਨੂੰ ਸੁਵਿਧਾ ਅਤੇ ਕਰਿਆਨੇ ਦੀਆਂ ਦੁਕਾਨਾਂ ਤੱਕ ਵਧਾਉਣ ਦੀ ਯੋਜਨਾ ਯੂਨੀਅਨ ਦੀਆਂ ਨੌਕਰੀਆਂ ਅਤੇ ਐਲ ਸੀ ਬੀ ਓ ਦੁਆਰਾ ਸੂਬੇ ਨੂੰ ਪ੍ਰਦਾਨ ਕੀਤੇ ਜਾਣ ਵਾਲੇ ਜਨਤਕ ਮਾਲੀਏ ਨੂੰ ਖ਼ਤਰਾ ਪੈਦਾ ਕਰੇਗੀ।
ਫੋਰਡ ਨੇ ਪੰਜ ਜੁਲਾਈ ਤੋਂ ਹੜਤਾਲ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਯੋਜਨਾਵਾਂ ਨੂੰ ਤੇਜ਼ ਕਰ ਦਿੱਤਾ ਹੈ, ਜਿਸ ਨਾਲ ਬੀਅਰ ਅਤੇ ਵਾਈਨ ਵੇਚਣ ਲਈ ਪਹਿਲਾਂ ਹੀ ਲਾਇਸੈਂਸਸ਼ੁਦਾ ਕਰਿਆਨੇ ਦੀਆਂ ਦੁਕਾਨਾਂ ਨੂੰ ਵੀਰਵਾਰ ਤੱਕ ਰੈਡੀ ਟੂ ਡਰਿੰਕ ਕਾਕਟੇਲ ਪੀਣ ਵਾਲੇ ਪਦਾਰਥ ਵੇਚਣ ਦੀ ਆਗਿਆ ਦਿੱਤੀ ਗਈ ਹੈ। ਐਲ ਸੀ ਬੀ ਓ ਨੇ ਕਿਹਾ ਹੈ ਕਿ ਨੀਤੀ ਦਾ ਮੁੱਦਾ ਅਜਿਹਾ ਨਹੀਂ ਸੀ ਜਿਸ ਨੂੰ ਸੌਦੇਬਾਜ਼ੀ ਦੀ ਮੇਜ਼ 'ਤੇ ਹੱਲ ਕੀਤਾ ਜਾ ਸਕਦਾ ਸੀ। ਹੜਤਾਲ ਦੇ ਦੌਰਾਨ ਪ੍ਰੀਮੀਅਰ ਡਗ ਫੋਰਡ ਨੇ ਅਲਕੋਹਲ ਦੀ ਵਿਕਰੀ ਦੇ ਵਿਸਥਾਰ ਨੂੰ ਦੁੱਗਣਾ ਕਰ ਦਿੱਤਾ, ਜਿਸ ਨਾਲ ਬੀਅਰ ਅਤੇ ਵਾਈਨ ਵੇਚਣ ਲਈ ਪਹਿਲਾਂ ਹੀ ਲਾਇਸੈਂਸਸ਼ੁਦਾ ਕਰਿਆਨੇ ਦੀਆਂ ਦੁਕਾਨਾਂ ਨੂੰ ਵੀਰਵਾਰ ਤੱਕ ਰੈਡੀ ਟੂ ਡਰਿੰਕ ਕਾਕਟੇਲ ਪੀਣ ਵਾਲੇ ਪਦਾਰਥ ਵੇਚਣ ਦੀ ਆਗਿਆ ਦਿੱਤੀ ਗਈ। ਉਸ ਕਦਮ ਲਈ ਸ਼ੁਰੂਆਤੀ ਸ਼ੁਰੂਆਤ ਅਗਸਤ ਇੱਕ ਲਈ ਨਿਰਧਾਰਿਤ ਕੀਤੀ ਗਈ ਸੀ। ਐਲ ਸੀ ਬੀ ਓ ਦੇ ਅਨੁਸਾਰ ਸਮਝੌਤੇ ਵਿੱਚ ਤਿੰਨ ਸਾਲਾਂ ਵਿੱਚ ਅੱਠ ਪ੍ਰਤੀਸ਼ਤ ਦਾ ਉਜਰਤ ਵਾਧਾ, ਸਭ ਤੋਂ ਘੱਟ ਤਨਖਾਹ ਵਾਲੇ ਕਾਮਿਆਂ ਲਈ ਇੱਕ ਵਾਧੂ ਸੱਤ ਪੁਆਇੰਟ ਅੱਠ ਪ੍ਰਤੀਸ਼ਤ ਅਤੇ ਇਸ ਦੇ ਗੁਦਾਮਾਂ ਵਿੱਚ ਕੁਝ ਵਪਾਰਕ ਅਹੁਦਿਆਂ ਲਈ ਇੱਕ ਵਿਸ਼ੇਸ਼ ਉਜਰਤ ਵਿਵਸਥਾ ਸ਼ਾਮਿਲ ਹੈ। ਇਹ ਰੁਜ਼ਗਾਰਦਾਤਾ ਨੂੰ ਇੱਕ ਹਜ਼ਾਰ ਆਮ ਕਰਮਚਾਰੀਆਂ ਨੂੰ ਸਥਾਈ ਪਾਰਟ ਟਾਈਮ ਸਥਿਤੀ ਵਿੱਚ ਬਦਲਣ, ਇਸ ਦੇ ਵੇਅਰਹਾਊਸ ਸੰਚਾਲਨ ਵਿੱਚ ਸੱਠ ਸਥਾਈ ਫੁੱਲ ਟਾਈਮ ਕਰਮਚਾਰੀਆਂ ਨੂੰ ਨਿਯੁਕਤ ਕਰਨ ਅਤੇ ਤੇਰਾਂ ਸੌ ਘੰਟੇ ਅਤੇ ਇੱਕ ਹਜ਼ਾਰ ਘੰਟੇ ਕੰਮ ਕਰਨ ਵਾਲੇ ਆਮ ਪਾਰਟ ਟਾਈਮ ਕਰਮਚਾਰੀਆਂ ਲਈ ਲਾਭਾਂ ਤੱਕ ਪਹੁੰਚ ਵਿੱਚ ਸੁਧਾਰ ਕਰਨ ਲਈ ਵਚਨਬੱਧ ਕਰਦਾ ਹੈ।
ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜੰਗਲਾਂ ਦੀ ਅੱਗ ਲਗਾਤਾਰ ਵਧਦੀ ਜਾ ਰਹੀ ਹੈ ਤੇ ਤਾਜ਼ਾ ਰਿਪੋਰਟ ਮੁਤਾਬਿਕ ਸਤਾਸੀ ਥਾਵਾਂ ਤੇ ਅੱਗ ਦੇ ਭਾਂਬੜ ਉੱਠ ਰਹੇ ਨੇ। ਹਾਲਾਤਾਂ ਨੂੰ ਵੇਖਦਿਆਂ ਹੋਇਆਂ ਕਈ ਕਸਬੇ ਤੇ ਰਿਹਾਇਸ਼ੀ ਇਲਾਕਿਆਂ ਨੂੰ ਖਾਲੀ ਕਰਨ ਦੇ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ।
ਸ਼ੁਸਵੈਪ ਖੇਤਰ ਵਿੱਚ ਅੱਗ ਲੱਗਣ ਵਾਲੀਆਂ ਨੌਂ ਵਿੱਚੋਂ ਤਿੰਨ ਜੰਗਲੀ ਅੱਗਾਂ ਜਾਂ ਤਾਂ ਕਾਬੂ ਵਿੱਚ ਨੇ ਜਾਂ ਕਾਬੂ ਤੋਂ ਬਾਹਰ ਨੇ। ਇਹ British Columbia wild fire service ਦੇ ਅਨੁਸਾਰ ਹੈ, ਜਿਸ ਨੇ ਪੰਜ ਅੱਗਾਂ ਬਾਰੇ ਸ਼ਨੀਵਾਰ ਨੂੰ ਅਪਡੇਟ ਪ੍ਰਦਾਨ ਕੀਤੀ ਹੈ। ਉੱਤਰੀ ਸ਼ੁਸਵੈਪ ਵਿੱਚ ਸ਼ੁਸਵੈਪ ਝੀਲ ਦੇ ਸੀਮੋਰ ਆਰਮ ਦੇ ਨਾਲ ਦੋ ਅੱਗਾਂ ਵੱਖ-ਵੱਖ ਪੜਾਵਾਂ ਦੇ ਵਿੱਚ ਨੇ। ਲੋਅਰ ਬਲੂਬੈਰੀ ਕ੍ਰੀਕ ਅੱਗ, ਜੋ ਡੈਸਨੀਅਰਸ ਬੇ ਦੇ ਉੱਪਰ ਪਹਾੜੀਆਂ ਵਿੱਚ ਸਥਿਤ ਹੈ ਅਤੇ ਸਿਰਫ਼ ਇੱਕ ਹੈਕਟੇਅਰ ਤੋਂ ਘੱਟ ਹੈ, ਉਸ ਨੂੰ ਕਾਬੂ ਦੇ ਵਿੱਚ ਮੰਨਿਆ ਜਾਂਦਾ ਹੈ। ਅੱਗ ਦਾ ਪਤਾ ਸਤਾਰਾਂ ਜੁਲਾਈ ਨੂੰ ਲੱਗਾ ਸੀ ਤੇ ਮੰਨਿਆ ਜਾ ਰਿਹਾ ਹੈ ਕਿ ਇਹ ਬਿਜਲੀ ਡਿੱਗਣ ਦੇ ਨਾਲ ਲੱਗੀ ਸੀ। ਇਸ ਤੋਂ ਲਗਭਗ ਚਾਰ ਕਿਲੋਮੀਟਰ ਉੱਤਰ ਵੱਲ ਮੈਕਨੋਮੀ ਕ੍ਰੀਕ ਅੱਗ ਹੈ, ਜਿਸ ਦਾ ਆਕਾਰ ਜ਼ੀਰੋ ਪੁਆਇੰਟ ਅੱਠ ਹੈਕਟੇਅਰ ਹੈ, ਪਰ ਰਿਮੋਟ ਹੈ ਅਤੇ ਕੰਟਰੋਲ ਤੋਂ ਬਾਹਰ ਹੈ। ਇਸ ਵਿੱਚ ਸੁੱਕੀ ਬਿਜਲੀ ਦਾ ਇੱਕ ਸ਼ੱਕੀ ਕਾਰਨ ਮੰਨਿਆ ਜਾ ਰਿਹਾ ਹੈ। ਕੋਲੰਬੀਆ ਸ਼ੁਸਵੈਪ ਰੀਜਨਲ ਡਿਸਟ੍ਰਿਕਟ ਦਾ ਕਹਿਣਾ ਹੈ ਕਿ ਨੌਂ ਸਮੋਕ ਜੰਪਰ ਅਤੇ ਇੱਕ ਭਾਰੀ ਬਾਲਟੀ ਹੈਲੀਕਾਪਟਰ ਅੱਗ ਨਾਲ ਜੂਝ ਰਹੇ ਨੇ। ਇਸ ਤੋਂ ਪਹਿਲਾਂ ਸ਼ਨੀਵਾਰ ਬ੍ਰਿਟਿਸ਼ ਕੋਲੰਬੀਆ ਵਾਈਲਡਫਾਇਰ ਸਰਵਿਸ ਨੇ ਚੇਤਾਵਨੀ ਦਿੱਤੀ ਸੀ ਕਿ ਨਿਵਾਸੀ ਇਸ ਹਫ਼ਤੇ ਦੇ ਅੰਤ ਵਿੱਚ ਇਸ ਹਫ਼ਤੇ ਦੇ ਪਹਿਲੇ ਗਰਜਾਂ ਦੇ ਕਾਰਨ ਬਿਜਲੀ ਕਾਰਨ ਲੱਗੀ ਅੱਗ ਵਿੱਚ ਵਾਧਾ ਵੇਖ ਸਕਦੇ ਨੇ। ਅਤੇ ਉੱਤਰੀ ਸ਼ੁਸਵੈਪ ਵੱਲ ਵਾਪਸ ਤੁਰਦੇ ਹੋਏ, ਬੀ ਸੀ ਡਬਲਯੂ ਐਸ ਦੇ ਅਮਲੇ ਨੂੰ ਸੀਮੋਰ ਆਰਮ ਦੇ ਉੱਤਰ-ਪੂਰਬ ਵੱਲ ਅਠਾਰਾਂ ਕਿਲੋਮੀਟਰ ਦੇ ਆਸ-ਪਾਸ ਰਿਮੋਟ ਤਿੰਨ ਕਿਲੋਮੀਟਰ ਦੇ ਘੇਰੇ ਵਿੱਚ ਤਿੰਨ ਅੱਗਾਂ ਲੱਗੀਆਂ ਮਿਲੀਆਂ।
ਇੱਕ ਅੱਗ ਸ਼ੁੱਕਰਵਾਰ ਨੂੰ ਲੱਭੀ, ਬਾਕੀ ਦੋ ਐਤਵਾਰ ਨੂੰ ਲੱਭੀਆਂ। ਸਭ ਨੂੰ ਵਰਤਮਾਨ ਵਿੱਚ ਛੋਟੀਆਂ ਅੱਗਾਂ ਦੇ ਵਜੋਂ ਸੂਚੀਬੱਧ ਕੀਤਾ ਗਿਆ ਹੈ। British Columbia wild fire service ਦੇ ਮੁਤਾਬਿਕ ਕਾਮਲੂਪਸ ਫਾਇਰ ਸੈਂਟਰ ਵਿੱਚ ਤੀਹ ਜੰਗਲੀ ਅੱਗਾਂ ਨੇ। ਕਿਹਾ ਜਾਂਦਾ ਹੈ ਕਿ ਤੀਹ ਵਿੱਚੋਂ ਚੌਵੀ ਬਿਜਲੀ ਦੇ ਨਾਲ ਸ਼ੁਰੂ ਹੋਈਆਂ ਨੇ, ਤਿੰਨ ਮਨੁੱਖੀ ਗਤੀਵਿਧੀਆਂ ਦੇ ਕਾਰਨ ਲੱਗੀਆਂ ਨੇ, ਬਾਕੀ ਚਾਰ ਦੇ ਕਾਰਨ ਅਣਪਛਾਤੇ ਨੇ। ਦੱਸਿਆ ਜਾਂਦਾ ਹੈ ਕਿ ਅਸਮਾਨੀ ਬਿਜਲੀ ਕਈ ਥਾਵਾਂ ਤੇ ਅੱਗ ਦਾ ਕਾਰਨ ਬਣੀ ਅਤੇ ਹੁਣ ਹਾਲਾਤ ਬੱਤਰ ਹੁੰਦੇ ਜਾ ਰਹੇ ਨੇ। ਕਨਾਲ ਫਲੈਟਸ ਇਲਾਕੇ ਦੇ ਸਤਾਰਾਂ ਕਿਲੋਮੀਟਰ ਦੱਖਣ ਵੱਲ ਅੱਗ ਦੇ ਘੇਰੇ ਕਈ ਕਿਲੋਮੀਟਰ ਵਰਗ ਤੱਕ ਫੈਲ ਚੁੱਕੇ ਨੇ। Regional District of Eastern Kootenay ਵੱਲੋਂ ਸਥਾਨਕ ਪੱਧਰ ਤੇ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਅਤੇ ਇਲਾਕੇ ਵਿੱਚ ਰਹਿੰਦੇ ਲੋਕਾਂ ਨੂੰ ਘਰ ਛੱਡਣ ਦੇ ਹੁਕਮ ਦੇ ਦਿੱਤੇ ਗਏ। ਤਕਰੀਬਨ ਪੈਂਹਠ ਜਾਇਦਾਦਾਂ ਖਾਲੀ ਕਰਨ ਦੀ ਹਦਾਇਤ ਦਿੱਤੀ ਗਈ ਹੈ। ਉਧਰ ਕੈਰੀਬੂ ਰੀਜਨਲ ਡਿਸਟ੍ਰਿਕਟ ਵਿੱਚ ਪੰਜ ਥਾਵਾਂ ਤੇ ਅੱਗ ਬੇਕਾਬੂ ਹੋ ਚੁੱਕੀ ਹੈ, ਜਿਨ੍ਹਾਂ ਵਿੱਚੋਂ ਚਾਰ ਦਾ ਕਾਰਨ ਅਸਮਾਨੀ ਬਿਜਲੀ ਹੈ। ਸਪੈਂਸਰ ਬ੍ਰਿਜ ਦੇ ਉੱਤਰ ਵੱਲ ਅੱਠ ਕਿਲੋਮੀਟਰ ਦੂਰ ਸ਼ੈਟਲੈਂਡ ਕ੍ਰੀਕ ਵਿਖੇ ਵੀ ਘਰ-ਬਾਰ ਖਾਲੀ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਨੇ। ਇਸੇ ਤਰ੍ਹਾਂ ਐਸ਼ਕ੍ਰਾਫਟ, ਕੈਸ਼ ਕ੍ਰੀਕ ਅਤੇ ਸਿਲਵਰਟਨ ਇਲਾਕਿਆਂ ਵਿੱਚ ਅੱਗ ਬੁਝਾਉਣ ਦੇ ਯਤਨ ਕੀਤੇ ਜਾ ਰਹੇ ਨੇ। ਐਲਵਿਨ ਕ੍ਰੀਕ ਅਤੇ ਕਮੋਂਕੋ ਕ੍ਰੀਕ ਵਿਖੇ ਲੱਗੀ ਅੱਗ ਦਾ ਘੇਰਾ ਸਾਂਝੇ ਤੌਰ ਤੇ ਸਾਢੇ ਛੇ ਵਰਗ ਕਿਲੋਮੀਟਰ ਹੋ ਚੁੱਕਾ ਹੈ ਅਤੇ ਹਾਈਵੇ ਛੇ ਦੇ ਦੱਖਣ ਵੱਲ ਆਵਾਜਾਈ ਬੰਦ ਕਰ ਦਿੱਤੀ ਗਈ ਹੈ। ਗਰਮੀ ਦਾ ਜ਼ਿਕਰ ਕੀਤਾ ਜਾਵੇ ਤਾਂ ਕ੍ਰੈਨਬਰੂਕ, ਮੈਰਿਟ, ਪ੍ਰਿੰਸਟਨ ਵਰਗੇ ਇਲਾਕਿਆਂ ਵਿੱਚ ਰਿਕਾਰਡ ਗਰਮੀ ਪੈਣ ਮਗਰੋਂ ਤਾਪਮਾਨ ਵਿੱਚ ਕਮੀ ਆਈ ਹੈ।
ਕੈਨੇਡਾ ਦੇ ਵਿੱਚ ਵਿਦੇਸ਼ੀਆਂ ਦੀ ਗਿਣਤੀ ਘਟਾਉਣ ਲਈ ਜਿਸ ਤਰੀਕੇ ਨਾਲ ਕੈਨੇਡਾ ਸਰਕਾਰ ਵੱਲੋਂ ਕਦਮ ਉਠਾਏ ਜਾ ਰਹੇ ਨੇ, ਉਸ ਨੂੰ ਵੇਖਦਿਆਂ ਹੋਇਆਂ ਇਹ ਕਿਹਾ ਜਾਂਦਾ ਹੈ ਕਿ ਲੋਕ ਹੁਣ ਕੈਨੇਡਾ ਤੋਂ ਵਾਪਸ ਆਪਣੇ ਆਪਣੇ ਮੁਲਕ ਪਰਤਣ ਲੱਗ ਪਏ ਨੇ। ਪਰ ਮਾਹਿਰਾਂ ਨੇ ਕੁਝ ਹੋਰ ਹੀ ਕਹਿ ਦਿੱਤਾ ਹੈ। ਮਾਹਿਰਾਂ ਮੁਤਾਬਿਕ ਇਸ ਗੱਲ ਵਿੱਚ ਕੋਈ ਜ਼ਿਆਦਾ ਸੱਚਾਈ ਨਹੀਂ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਰਿਵਰਸ ਮਾਈਗ੍ਰੇਸ਼ਨ ਹੋਣਾ ਹਜੇ ਬਹੁਤ ਦੂਰ ਦੀ ਗੱਲ ਹੈ।
ਰਿਵਰਸ ਮਾਈਗ੍ਰੇਸ਼ਨ ਤੇ ਟਿੱਪਣੀ ਕਰਦੇ ਹੋਏ ਮਾਹਿਰਾਂ ਦਾ ਕਹਿਣਾ ਹੈ ਕਿ ਬੀਤੇ ਅੱਠ ਮਹੀਨੇ ਵਿੱਚ ਕੈਨੇਡਾ ਦੀ ਜਸਟਿਨ ਟਰੂਡੋ ਸਰਕਾਰ ਵੱਲੋਂ ਜੋ ਭਾਰਤ ਤੇ ਪਾਬੰਦੀਆਂ ਲਗਾਈਆਂ ਗਈਆਂ ਨੇ, ਉਸ ਨਾਲ ਸਮੱਸਿਆ ਹੱਲ ਨਹੀਂ ਹੋਵੇਗੀ। ਇਸ ਨਾਲ ਵਿਦਿਆਰਥੀਆਂ ਦੀ ਗਿਣਤੀ ਵਿੱਚ ਕਮੀ ਜ਼ਰੂਰ ਆਈ ਹੈ, ਪਰ ਰਿਵਰਸ ਮਾਈਗ੍ਰੇਸ਼ਨ ਉਦੋਂ ਹੀ ਸੰਭਵ ਹੋਵੇਗੀ ਜਦ ਭਾਰਤ ਦੀ ਸਮਾਜਿਕ ਅਤੇ ਆਰਥਿਕ ਸਥਿਤੀ ਕੈਨੇਡਾ ਤੋਂ ਬਿਹਤਰ ਹੋਵੇਗੀ। ਫਿਲਹਾਲ ਇਸ ਦੀ ਕੋਈ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ। ਹਾਲ ਹੀ ਵਿੱਚ ਬਰੈਂਪਟਨ ਵਿਖੇ ਕੈਨੇਡੀਅਨ ਪੰਜਾਬੀ ਸੱਭਿਆਚਾਰਕ ਸੁਸਾਇਟੀ ਵੱਲੋਂ ਕਰਵਾਏ ਗਏ ਇੱਕ ਸੈਮੀਨਾਰ ਦੌਰਾਨ ਪੰਜਾਬੀ ਯੂਨੀਵਰਸਿਟੀ ਦੇ ਸੇਵਾਮੁਕਤ ਪ੍ਰੋਫੈਸਰ ਕੁਲਦੀਪ ਸਿੰਘ ਵੱਲੋਂ ਇਸ ਵਿਸ਼ੇ ਤੇ ਕਾਫੀ ਚਰਚਾ ਕੀਤੀ ਗਈ। ਇੱਕ ਰਿਪੋਰਟ ਮੁਤਾਬਿਕ ਉਹਨਾਂ ਆਖਿਆ ਹੈ ਕਿ ਕੋਈ ਵੀ ਵਿਅਕਤੀ ਉਦੋਂ ਹੀ ਵਾਪਸ ਪਰਤਣ ਦੀ ਕਲਪਨਾ ਕਰ ਸਕਦਾ ਹੈ ਜਦੋਂ ਉਸ ਦੇ ਆਪਣੇ ਦੇਸ਼ ਵਿੱਚ ਜ਼ਿਆਦਾ ਮੌਕੇ ਦਿਸਣ।
ਇਸ ਲਈ ਹਾਲੇ ਤੱਕ ਇਹ ਸਿਰਫ ਕਲਪਨਾ ਹੀ ਹੈ ਜੋ ਅਸਲੀਅਤ ਤੋਂ ਬਹੁਤ ਦੂਰ ਹੈ। ਵਿਸ਼ਵ ਵਿਕਾਸ ਰਿਪੋਰਟ ਦਾ ਹਵਾਲਾ ਦਿੰਦਿਆਂ ਪ੍ਰੋਫੈਸਰ ਕੁਲਦੀਪ ਸਿੰਘ ਨੇ ਆਖਿਆ ਹੈ ਕਿ ਕੌਮਾਂਤਰੀ ਵਿਦਿਆਰਥੀਆਂ ਦੇ ਰੂਪ ਵਿੱਚ ਦੁਨੀਆ ਭਰ ਵਿੱਚ ਜਾਣ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਦੋ ਹਜ਼ਾਰ ਵਿੱਚ ਦੋ ਫੀਸਦੀ ਤੋਂ ਵੱਧ ਕੇ ਦੋ ਹਜ਼ਾਰ ਤੇਈ ਵਿੱਚ ਇਕਤਾਲੀ ਫੀਸਦੀ ਹੋ ਗਈ ਹੈ। ਕੈਨੇਡੀਅਨ ਇਮੀਗ੍ਰੇਸ਼ਨ ਦੇ ਅੰਕੜੇ ਦੱਸਦੇ ਨੇ ਕਿ ਭਾਰਤੀ ਵਿਦਿਆਰਥੀਆਂ ਦੇ ਕੈਨੇਡਾ ਪ੍ਰਵਾਸ ਵਿੱਚ ਪੰਜਾਹ ਫੀਸਦੀ ਦਾ ਵਾਧਾ ਹੋਇਆ ਹੈ। ਸਿਰਫ ਦੋ ਹਜ਼ਾਰ ਉੱਨੀ ਵਿੱਚ ਇੱਕ ਲੱਖ ਅਠਾਨਵੇਂ ਹਜ਼ਾਰ ਦੋ ਸੌ ਪੈਂਤੀ ਵਿਦਿਆਰਥੀ ਭਾਰਤ ਤੋਂ ਕੈਨੇਡਾ ਆਏ ਅਤੇ ਇਸ ਵਿੱਚ ਇਕਹੱਤਰ ਫੀਸਦੀ ਇਕੱਲੇ ਪੰਜਾਬ ਤੋਂ ਆਏ ਸਨ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਕਾਫੀ ਕੰਮ ਕੀਤਾ ਜਾ ਰਿਹਾ ਹੈ, ਪਰ ਖੇਲ ਇੰਨਾ ਜ਼ਿਆਦਾ ਵਿਗੜਿਆ ਹੋਇਆ ਹੈ ਜੋ ਇੰਨੀ ਛੇਤੀ ਠੀਕ ਨਹੀਂ ਹੋ ਸਕਦਾ। ਪੰਜਾਬ ਦੇਸ਼ ਦਾ ਇੱਕ ਉੱਨਤ ਸੂਬਾ ਹੋਣ ਦੇ ਬਾਵਜੂਦ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਦੇ ਪਾ ਰਿਹਾ, ਕਿਉਂਕਿ ਬੀਤੀਆਂ ਸਰਕਾਰਾਂ ਨੇ ਕਦੇ ਇਸ ਮੁੱਦੇ ਤੇ ਜ਼ਿਆਦਾ ਗੌਰ ਨਹੀਂ ਕੀਤੀ। Immigration, Refugees and Citizenship Canada ਦੇ ਅੰਕੜਿਆਂ ਮੁਤਾਬਿਕ ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਦੋ ਹਜ਼ਾਰ ਚੌਵੀ ਵਿੱਚ ਤਿੰਨ ਲੱਖ ਛੱਬੀ ਹਜ਼ਾਰ ਤੋਂ ਵੱਧ ਕੇ ਦੋ ਹਜ਼ਾਰ ਬਾਈ ਵਿੱਚ ਅੱਠ ਲੱਖ ਤੋਂ ਵੀ ਜ਼ਿਆਦਾ ਹੋ ਗਈ ਹੈ। ਦਸੰਬਰ ਦੋ ਹਜ਼ਾਰ ਤੇਈ ਦੇ ਆਖਰ ਤੱਕ ਦੇਸ਼ ਵਿੱਚ ਸਟੱਡੀ ਪਰਮਿਟ ਧਾਰਕਾਂ ਦੀ ਗਿਣਤੀ ਦਸ ਲੱਖ ਨੂੰ ਪਾਰ ਕਰ ਗਈ, ਜਿਨ੍ਹਾਂ ਵਿੱਚੋਂ ਅੱਧੇ ਤੋਂ ਜ਼ਿਆਦਾ ਇਕੱਲੇ Ontario ਦੇ ਵਿੱਚ ਆਏ ਸਨ। ਇੱਕ ਹੋਰ ਮਾਹਿਰ ਪ੍ਰੋਫੈਸਰ ਜੋਗਾ ਸਿੰਘ ਮੁਤਾਬਿਕ ਬੀਤੀ ਪੰਜਾਬੀ ਪੀੜ੍ਹੀ ਦੇਸ਼ ਛੱਡਣ ਦੇ ਖਿਲਾਫ ਸੀ, ਪਰ ਨਵੀਂ ਪੀੜ੍ਹੀ ਹੁਣ ਨੌਜਵਾਨਾਂ ਨੂੰ ਬਿਹਤਰ ਭਵਿੱਖ ਦੇਣ ਵਾਸਤੇ ਵਿਦੇਸ਼ ਵਿੱਚ ਵਸਣ ਲਈ ਪ੍ਰੇਰਿਤ ਕਰ ਰਹੀ ਹੈ, ਕਿਉਂਕਿ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਮੁਲਕਾਂ ਨੇ ਪ੍ਰਵਾਸੀਆਂ ਨੂੰ ਨਵੇਂ ਮੌਕੇ ਪ੍ਰਦਾਨ ਕੀਤੇ ਨੇ ਤੇ ਉਹਨਾਂ ਦਾ ਸਵਾਗਤ ਕਰਕੇ ਨਵੇਂ ਰਸਤੇ ਖੋਲ੍ਹੇ ਨੇ। ਅਜਿਹੇ ਵਿੱਚ ਇਹਨਾਂ ਦੇਸ਼ਾਂ ਵਿੱਚ ਵਸਣਾ ਹਜੇ ਵੀ ਨੌਜਵਾਨਾਂ ਲਈ ਇੱਕ ਸੁਪਨਾ ਬਣਿਆ ਹੋਇਆ ਹੈ ਅਤੇ ਰਿਵਰਸ ਮਾਈਗ੍ਰੇਸ਼ਨ ਦੀਆਂ ਗੱਲਾਂ ਸਿਰਫ ਹਵਾ ਦੇ ਵਿੱਚ ਹੀ ਹੋ ਰਹੀਆਂ ਨੇ।
ਕੈਨੇਡਾ ਦੇ ਵਿੱਚ ਜਿੱਥੇ ਮਹਿੰਗਾਈ ਵੱਧ ਰਹੀ ਹੈ, ਉੱਥੇ ਹੀ ਬੇਰੁਜ਼ਗਾਰੀ ਵੀ ਲਗਾਤਾਰ ਵੱਧਦੀ ਹੋਈ ਵਿਖਾਈ ਦੇ ਰਹੀ ਹੈ। ਜੇ ਜੂਨ ਦੀ ਗੱਲ ਕਰੀਏ ਤਾਂ ਬਾਰਾਂ ਪੁਆਇੰਟ ਛੇ ਫੀਸਦੀ ਤੱਕ ਬੇਰੁਜ਼ਗਾਰੀ ਦਰ ਪਹੁੰਚ ਚੁੱਕੀ ਹੈ। ਕੈਨੇਡਾ ਦੇ ਵਿੱਚ ਵਿਦੇਸ਼ੀ ਕਾਮਿਆਂ ਨੂੰ ਨੌਕਰੀਆਂ ਮਿਲਣਾ ਬਹੁਤ ਮੁਸ਼ਕਲ ਹੋ ਗਿਆ ਹੈ। ਇੱਥੋਂ ਤੱਕ ਕਿ ਕੈਨੇਡਾ ਦੇ ਵਿੱਚ ਰਹਿ ਰਹੇ ਜਾਂ ਫਿਰ ਕੈਨੇਡੀਅਨ ਪੀਆਰ ਹਾਸਲ ਕਰ ਚੁੱਕੇ ਨੌਜਵਾਨ ਵੀ ਬੇਰੁਜ਼ਗਾਰੀ ਦੀ ਮਾਰ ਝੱਲ ਰਹੇ ਨੇ।
ਕੈਨੇਡਾ ਵਿੱਚ ਹਾਲ ਹੀ ਵਿੱਚ ਆਏ ਪ੍ਰਵਾਸੀਆਂ ਦੀ ਬੇਰੁਜ਼ਗਾਰੀ ਦਰ ਜੂਨ ਵਿੱਚ ਬਾਰਾਂ ਪੁਆਇੰਟ ਛੇ ਫੀਸਦੀ ਸੀ। ਇਹ ਪਿਛਲੇ ਦਸ ਸਾਲਾਂ ਵਿੱਚ ਬੇਰੁਜ਼ਗਾਰੀ ਦਾ ਸਭ ਤੋਂ ਮਾੜਾ ਪੱਧਰ ਹੈ। ਕੈਨੇਡਾ ਵਿੱਚ ਸਥਾਈ ਨਾਗਰਿਕਤਾ ਹਾਸਲ ਕਰਨ ਵਾਲੇ ਲੋਕਾਂ ਵਿੱਚ ਸਭ ਤੋਂ ਵੱਡੀ ਗਿਣਤੀ ਭਾਰਤੀਆਂ ਦੀ ਹੈ। ਇਸ ਲਈ ਇਸ ਬੇਰੁਜ਼ਗਾਰੀ ਦੀ ਸਭ ਤੋਂ ਵੱਧ ਮਾਰ ਭਾਰਤੀ ਲੋਕਾਂ ਨੂੰ ਪੈਣ ਦੀ ਸੰਭਾਵਨਾ ਹੈ। ਹਾਲਾਂਕਿ ਮਾਮਲੇ ਨਾਲ ਜੁੜੇ ਮਾਹਿਰਾਂ ਦਾ ਕਹਿਣਾ ਹੈ ਕਿ ਕੈਨੇਡਾ ਦੀ ਜਸਟਿਨ ਟਰੂਡੋ ਸਰਕਾਰ ਵੱਲੋਂ ਬੀਤੇ ਅੱਠ ਮਹੀਨਿਆਂ ਦੌਰਾਨ ਭਾਰਤ ਤੇ ਲਾਈਆਂ ਗਈਆਂ ਪਾਬੰਦੀਆਂ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਕਰਨਗੀਆਂ ਅਤੇ ਕੈਨੇਡਾ ਤੋਂ ਪਰਤਣਾ ਹਜੇ ਦੂਰ ਦੀ ਗੱਲ ਹੈ।
ਕੈਨੇਡਾ ਦੀ ਰਾਸ਼ਟਰੀ ਅੰਕੜਾ ਏਜੰਸੀ ਸਟੈਟਿਸਟਿਕਸ ਕੈਨੇਡਾ ਅਨੁਸਾਰ ਸਾਲ ਦੋ ਹਜ਼ਾਰ ਤੇਈ ਤੱਕ ਬਾਰਾਂ ਪੁਆਇੰਟ ਛੇ ਫੀਸਦੀ ਦੀ ਬੇਰੁਜ਼ਗਾਰੀ ਦਰ ਚਾਰ ਫੀਸਦੀ ਅੰਕ ਹੇਠਾਂ ਹੈ। ਕੈਨੇਡੀਅਨ ਮੂਲ ਦੇ ਲੋਕਾਂ ਵਿੱਚ ਬੇਰੁਜ਼ਗਾਰੀ ਪੰਜ ਪੁਆਇੰਟ ਪੰਜ ਫੀਸਦੀ ਹੈ ਅਤੇ ਸਾਲ ਦੋ ਹਜ਼ਾਰ ਤੇਈ ਵਿੱਚ ਇਹ ਪੰਜ ਫੀਸਦੀ ਸੀ। ਗਲੋਬ ਐਂਡ ਮੇਲ the report ਮੁਤਾਬਿਕ ਨਵੇਂ ਅੰਕੜੇ ਦਰਸਾਉਂਦੇ ਨੇ ਕਿ ਪ੍ਰਵਾਸੀਆਂ ਵਿੱਚ ਬੇਰੁਜ਼ਗਾਰੀ ਦੀ ਦਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਸਭ ਤੋਂ ਵੱਧ ਹੈ। ਪ੍ਰਵਾਸੀਆਂ ਵਿੱਚ ਵਧਦੀ ਬੇਰੁਜ਼ਗਾਰੀ ਨਾਲ ਭਾਰਤੀਆਂ ਦੇ ਸਭ ਤੋਂ ਵੱਧ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ, ਕਿਉਂਕਿ ਹਾਲ ਹੀ ਦੇ ਸਾਲਾਂ ਵਿੱਚ ਭਾਰਤੀਆਂ ਨੇ ਸਭ ਤੋਂ ਵੱਧ ਕੈਨੇਡੀਅਨ ਨਾਗਰਿਕਤਾ ਪ੍ਰਾਪਤ ਕੀਤੀ ਹੈ। ਸਾਲ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਨੇ ਚਾਰ ਲੱਖ ਇਕਹੱਤਰ ਹਜ਼ਾਰ ਅੱਠ ਸੌ ਦਸ ਲੋਕਾਂ ਨੂੰ ਸਥਾਈ ਨਾਗਰਿਕਤਾ ਦਿੱਤੀ, ਜਿਸ ਵਿੱਚੋਂ ਇੱਕ ਲੱਖ ਉਨਤਾਲੀ ਹਜ਼ਾਰ ਸੱਤ ਸੌ ਪਚਾਸੀ ਜਾਂ ਲਗਭਗ ਤੀਹ ਫੀਸਦੀ ਭਾਰਤੀ ਹੀ ਸਨ। Immigration, Refugees and Citizenship Canada ਦੇ ਅੰਕੜਿਆਂ ਮੁਤਾਬਿਕ ਸਾਲ ਦੋ ਹਜ਼ਾਰ ਉੱਨੀ ਤੋਂ ਬਾਅਦ ਕੈਨੇਡਾ ਆਏ ਅਠਾਰਾਂ ਲੱਖ ਇਕਿਆਲੀ ਹਜ਼ਾਰ ਦੋ ਸੌ ਪੰਜਾਹ ਨਵੇਂ ਸਥਾਈ ਨਿਵਾਸੀਆਂ ਵਿੱਚੋਂ ਪੰਜ ਲੱਖ ਚੌਦਾਂ ਹਜ਼ਾਰ ਚਾਰ ਸੌ ਪੈਂਤੀ ਭਾਰਤੀ ਸਨ। ਸਟੈਟਿਸਟਿਕਸ ਕੈਨੇਡਾ ਨੇ ਇੱਕ ਤਾਜ਼ਾ ਰਿਪੋਰਟ ਵਿੱਚ ਖੁਲਾਸਾ ਕੀਤਾ ਹੈ ਕਿ ਜੂਨ ਦੋ ਹਜ਼ਾਰ ਚੌਵੀ ਵਿੱਚ ਇੱਕ ਪੁਆਇੰਟ ਚਾਰ ਮਿਲੀਅਨ ਬੇਰੁਜ਼ਗਾਰ ਲੋਕ ਨੇ, ਜੋ ਕਿ ਪਿਛਲੇ ਮਹੀਨੇ ਨਾਲੋਂ ਬਿਆਲੀ ਹਜ਼ਾਰ ਵੱਧ ਹੈ। ਕੈਨੇਡਾ ਦੀਆਂ ਕੰਪਨੀਆਂ ਉੱਚ ਵਿਆਜ ਦਰਾਂ ਦੇ ਨਾਲ ਜੂਝ ਰਹੀਆਂ ਨੇ, ਜਿਸ ਕਾਰਨ ਉਹ ਪਿਛਲੇ ਦੋ ਸਾਲਾਂ ਤੋਂ ਨਿਯੁਕਤੀਆਂ ਕਰਨ ਤੋਂ ਝਿਜਕ ਰਹੀਆਂ ਨੇ। ਪ੍ਰਵਾਸੀਆਂ ਦੀ ਭਾਰੀ ਆਮਦ ਕਾਰਨ ਕੈਨੇਡਾ ਦੀ ਆਬਾਦੀ ਵੀ ਵਧ ਰਹੀ ਹੈ।
ਏਅਰ ਕੈਨੇਡਾ ਨੇ ਭਿਆਨਕ ਗਲੋਬਲ ਮੁਕਾਬਲੇ ਦੇ ਵਿਚਾਲੇ ਮੁਨਾਫੇ ਦੇ ਨਜ਼ਰੀਏ ਨੂੰ ਘਟਾ ਦਿੱਤਾ ਹੈ। ਏਅਰ ਕੈਨੇਡਾ ਨੇ ਟਿਕਟਾਂ ਦੇ ਉੱਤੇ ਵੀ ਭਾਰੀ ਡਿਸਕਾਊਂਟ ਦੇਣਾ ਸ਼ੁਰੂ ਕਰ ਦਿੱਤਾ ਹੈ, ਤਾਂ ਜੋ ਏਅਰ ਕੈਨੇਡਾ ਆਪਣੀਆਂ ਫਲਾਈਟਾਂ ਦੇ ਵਿੱਚ ਯਾਤਰੀਆਂ ਨੂੰ ਭਰਪੂਰ ਗਿਣਤੀ ਦੇ ਵਿੱਚ ਆਕਰਸ਼ਿਤ ਕਰ ਸਕੇ।
ਏਅਰ ਕੈਨੇਡਾ ਨੇ ਅੱਜ ਆਪਣੇ ਪੂਰੇ ਸਾਲ ਦੇ ਮੁੱਖ ਮੁਨਾਫੇ ਦੀ ਭਵਿੱਖਬਾਣੀ ਵਿੱਚ ਕਟੌਤੀ ਕੀਤੀ, ਕਿਉਂਕਿ ਕੁਝ ਬਾਜ਼ਾਰਾਂ ਵਿੱਚ ਵੱਧ ਸਮਰੱਥਾ ਅਤੇ ਅੰਤਰਰਾਸ਼ਟਰੀ ਰੂਟਾਂ 'ਤੇ ਮੁਕਾਬਲੇ ਨੇ ਇਸ ਦੀ ਕੀਮਤ ਸ਼ਕਤੀ ਨੂੰ ਪ੍ਰਭਾਵਿਤ ਕੀਤਾ। ਗਰਮੀਆਂ ਦੀ ਯਾਤਰਾ ਦੀ ਮੰਗ ਨੂੰ ਪੂਰਾ ਕਰਨ ਲਈ ਕੈਰੀਅਰਾਂ ਦੀ ਭੀੜ ਨੇ ਏਅਰਲਾਈਨਾਂ ਨੂੰ ਆਪਣੇ ਜਹਾਜ਼ਾਂ ਨੂੰ ਭਰਨ ਲਈ ਟਿਕਟਾਂ 'ਤੇ ਛੋਟ ਦੇਣ ਲਈ ਮਜਬੂਰ ਕਰ ਦਿੱਤਾ ਹੈ। ਕੈਨੇਡਾ ਦੇ ਸਭ ਤੋਂ ਵੱਡੇ ਕੈਰੀਅਰ ਨੇ ਅੱਜ ਕਿਹਾ ਹੈ ਕਿ ਅਪਡੇਟ ਕੀਤਾ ਪੂਰਵ ਅਨੁਮਾਨ ਘੱਟ ਪੈਦਾਵਾਰ ਦੇ ਵਾਤਾਵਰਣ, ਸਾਲ ਦੇ ਦੂਜੇ ਅੱਧ ਲਈ ਉਮੀਦ ਤੋਂ ਘੱਟ ਲੋਡ ਕਾਰਕ ਅਤੇ ਅੰਤਰਰਾਸ਼ਟਰੀ ਬਾਜ਼ਾਰਾਂ ਵਿੱਚ ਪ੍ਰਤੀਯੋਗੀ ਦਬਾਅ ਨੂੰ ਦਰਸਾਉਂਦਾ ਹੈ। ਏਅਰਲਾਈਨ ਨੂੰ ਹੁਣ ਉਮੀਦ ਹੈ ਕਿ ਵਿਆਜ, ਟੈਕਸ ਘਟਾਓ ਅਤੇ ਅਮੋਰਟਾਈਜ਼ੇਸ਼ਨ ਤੋਂ ਪਹਿਲਾਂ ਇਸ ਦੀ ਦੋ ਹਜ਼ਾਰ ਚੌਵੀ ਦੀ ਵਿਵਸਥਿਤ ਕਮਾਈ ਤਿੰਨ ਪੁਆਇੰਟ ਇੱਕ ਬਿਲੀਅਨ ਕੈਨੇਡੀਅਨ ਡਾਲਰ ਤੋਂ ਤਿੰਨ ਪੁਆਇੰਟ ਚਾਰ ਬਿਲੀਅਨ ਕੈਨੇਡੀਅਨ ਡਾਲਰ ਦੀ ਰੇਂਜ ਵਿੱਚ ਹੋਵੇਗੀ, ਜਦਕਿ ਇਸ ਦੇ ਪਿਛਲੇ ਅਨੁਮਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਤਿੰਨ ਪੁਆਇੰਟ ਸੱਤ ਬਿਲੀਅਨ ਕੈਨੇਡੀਅਨ ਡਾਲਰ ਤੋਂ ਚਾਰ ਪੁਆਇੰਟ ਦੋ ਬਿਲੀਅਨ ਕੈਨੇਡੀਅਨ ਡਾਲਰ ਦਾ ਪੂਰਵ ਅਨੁਮਾਨ ਹੈ।
ਏਅਰ ਕੈਨੇਡਾ ਨੇ ਪੰਜ ਪੁਆਇੰਟ ਪੰਜ ਬਿਲੀਅਨ ਕੈਨੇਡੀਅਨ ਡਾਲਰ ਦੀ ਸ਼ੁਰੂਆਤੀ ਦੂਜੀ ਤਿਮਾਹੀ ਦੀ ਸੰਚਾਲਨ ਆਮਦਨ ਦੀ ਰਿਪੋਰਟ ਕੀਤੀ, ਜੋ ਇੱਕ ਸਾਲ ਪਹਿਲਾਂ ਨਾਲੋਂ ਛੇ ਪ੍ਰਤੀਸ਼ਤ ਵੱਧ ਹੈ। ਐਲ ਐਸ ਈ ਜੀ ਡੇਟਾ ਦੇ ਅਨੁਸਾਰ ਵਿਸ਼ਲੇਸ਼ਕ ਔਸਤਨ ਪੰਜ ਪੁਆਇੰਟ ਪੈਂਹਠ ਬਿਲੀਅਨ ਕੈਨੇਡੀਅਨ ਡਾਲਰ ਤੇ ਆਪਰੇਟਿੰਗ ਮਾਲੀਆ ਦੀ ਉਮੀਦ ਕਰ ਰਹੇ ਨੇ। ਕੈਰੀਅਰ ਨੂੰ ਦੂਜੀ ਤਿਮਾਹੀ ਦੀ ਸੰਚਾਲਨ ਆਮਦਨ ਚਾਰ ਸੌ ਛਿਆਹਠ ਮਿਲੀਅਨ ਕੈਨੇਡੀਅਨ ਡਾਲਰ ਦੀ ਵੀ ਉਮੀਦ ਹੈ, ਇੱਕ ਸਾਲ ਪਹਿਲਾਂ ਰਿਪੋਰਟ ਕੀਤੇ ਅੱਠ ਸੌ ਦੋ ਮਿਲੀਅਨ ਕੈਨੇਡੀਅਨ ਡਾਲਰ ਦੇ ਮੁਕਾਬਲੇ ਇਸ ਵਾਰ ਇਹ ਆਮਦਨ ਚਾਰ ਸੌ ਛਿਆਹਠ ਮਿਲੀਅਨ ਕੈਨੇਡੀਅਨ ਡਾਲਰ ਦੱਸੀ ਗਈ ਹੈ।
ਕੈਨੇਡਾ ਤੋਂ ਹਰ ਰੋਜ਼ ਭਾਰਤੀ ਵਿਦਿਆਰਥੀਆਂ ਤੇ ਨੌਜਵਾਨਾਂ ਦੀਆਂ ਮੌਤ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਅਜਿਹੀ ਹੀ ਇੱਕ ਤਾਜ਼ਾ ਖਬਰ ਬਰੈਂਪਟਨ ਤੋਂ ਸਾਹਮਣੇ ਆਈ ਹੈ, ਜਿੱਥੇ ਗੁਰਦਾਸਪੁਰ ਦੇ ਪਿੰਡ ਸੁੱਖਾਚਿੜਾ ਦੀ ਰਹਿਣ ਵਾਲੀ ਇੱਕੀ ਸਾਲਾਂ ਨੌਜਵਾਨ ਲੜਕੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਸੜਕ ਹਾਦਸੇ ਦੇ ਦੌਰਾਨ ਉਸ ਦੇ ਦੋਸਤ ਵੀ ਉਸ ਦੇ ਨਾਲ ਹੀ ਮੌਜੂਦ ਸਨ।
ਕੋਮਲ ਦਸ ਮਹੀਨੇ ਪਹਿਲਾਂ ਸਟੱਡੀ ਵੀਜ਼ੇ ਤੇ ਵਿਦੇਸ਼ ਗਈ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਲੜਕੀ ਦੇ ਚਾਚੇ ਨੇ ਦੱਸਿਆ ਹੈ ਕਿ ਉਸ ਦੀ ਇੱਕੀ ਸਾਲਾਂ ਭਤੀਜੀ ਲਖਵਿੰਦਰ ਕੌਰ ਉਰਫ ਕੋਮਲ ਦਸ ਮਹੀਨੇ ਪਹਿਲਾਂ ਪੜ੍ਹਾਈ ਕਰਨ ਲਈ ਕੈਨੇਡਾ ਗਈ ਸੀ। ਉਹ ਆਪਣੇ ਚਾਰ ਦੋਸਤਾਂ ਨਾਲ ਕਿਸੇ ਕੰਮ ਲਈ ਕਾਰ ਦੇ ਵਿੱਚ ਜਾ ਰਹੀ ਸੀ। ਇਸ ਦੌਰਾਨ ਕਾਰ ਬੇਕਾਬੂ ਹੋ ਕੇ ਦਰੱਖਤ ਦੇ ਨਾਲ ਜਾ ਟਕਰਾਈ। ਇਸ ਹਾਦਸੇ ਵਿੱਚ ਕੋਮਲ ਸਮੇਤ ਤਿੰਨ ਹੋਰ ਲੜਕੀਆਂ ਦੀ ਮੌਤ ਹੋ ਗਈ, ਜਦਕਿ ਇੱਕ ਲੜਕਾ ਗੰਭੀਰ ਜ਼ਖਮੀ ਹੋ ਗਿਆ। ਇਸ ਹਾਦਸੇ ਦੀ ਪੁਸ਼ਟੀ ਕੈਨੇਡੀਅਨ ਪੁਲਿਸ ਦੇ ਵੱਲੋਂ ਵੀ ਕੀਤੀ ਗਈ। ਇਸ ਹਾਦਸੇ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਏ। ਕੋਮਲ ਨੇ ਹਜੇ ਦੋ ਹੀ ਸਮੈਸਟਰ ਪੂਰੇ ਕੀਤੇ ਸਨ ਤੇ ਕਾਲਜ ਤੋਂ ਚਾਰ ਮਹੀਨੇ ਦੀ ਛੁੱਟੀ ਤੇ ਸੀ। ਇਸ ਲਈ ਉਹ ਆਪਣੇ ਖਰਚਿਆਂ ਨੂੰ ਪੂਰਾ ਕਰਨ ਲਈ ਕੰਮ ਕਰ ਰਹੀ ਸੀ ਤੇ ਇਸ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ। ਪਰਿਵਾਰ ਨੇ ਭਾਰਤ ਸਰਕਾਰ ਤੋਂ ਇਹ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਧੀ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਵਾਸਤੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਐਕਸਪ੍ਰੈਸ ਐਂਟਰੀ ਦੇ ਤਾਜ਼ਾ ਡਰਾਅ ਕੱਢ ਦਿੱਤੇ ਗਏ ਨੇ, ਜਿਨ੍ਹਾਂ ਮੁਤਾਬਿਕ ਤਰੇਹਠ ਸੌ ਉਮੀਦਵਾਰਾਂ ਨੂੰ ਕੈਨੇਡਾ ਦੀ ਪੀਆਰ ਲਈ ਅਰਜ਼ੀਆਂ ਦਾਖਲ ਕਰਨ ਦਾ ਸੱਦਾ ਦਿੱਤਾ ਗਿਆ ਹੈ। ਕੈਨੇਡੀਅਨ ਤਜਰਬੇ ਵਾਲੇ ਉਮੀਦਵਾਰਾਂ ਲਈ ਸੀ ਆਰ ਐਸ ਪੰਜ ਸੌ ਪੰਦਰਾਂ ਦਰਜ ਕੀਤਾ ਗਿਆ ਹੈ, ਜਦਕਿ ਇਸ ਤੋਂ ਪਹਿਲਾਂ ਇਹ ਕਾਫੀ ਉੱਚਾ ਚੱਲ ਰਿਹਾ ਸੀ।
ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਵਿਭਾਗ ਵੱਲੋਂ ਇਸ ਮਹੀਨੇ ਹੁਣ ਤੱਕ ਸਤਾਰਾਂ ਹਜ਼ਾਰ ਤਿੰਨ ਸੌ ਇਕਾਹਠ ਉਮੀਦਵਾਰਾਂ ਨੂੰ ਪੀਆਰ ਲਈ ਅਰਜ਼ੀ ਦਾਖਲ ਕਰਨ ਦੇ ਸੱਦੇ ਭੇਜੇ ਜਾ ਚੁੱਕੇ ਨੇ। ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਅਧੀਨ ਕੱਲ੍ਹ ਤੇਰਾਂ ਸੌ ਇਕਾਨਵੇਂ ਉਮੀਦਵਾਰਾਂ ਨੂੰ ਪੀਆਰ ਦਾ ਸੱਦਾ ਭੇਜਿਆ ਗਿਆ, ਪਰ ਘੱਟੋ ਘੱਟ ਸੀ ਆਰ ਐਸ ਛੇ ਸੌ ਸੱਤਰ ਰਿਹਾ। ਪੀ ਐਨ ਪੀ ਵਿੱਚ ਛੇ ਸੌ ਪੁਆਇੰਟ ਖੁਦ ਬ ਖੁਦ ਮਿਲ ਜਾਂਦੇ ਨੇ ਅਤੇ ਉਮੀਦਵਾਰਾਂ ਨੂੰ ਜ਼ਿਆਦਾ ਮੁਸ਼ੱਕਤ ਨਹੀਂ ਕਰਨੀ ਪੈਂਦੀ। ਮਿਸਾਲ ਵਜੋਂ ਜੇ ਉਮੀਦਵਾਰ ਦਾ ਸਕੋਰ ਤਿੰਨ ਸੌ ਬਣਦਾ ਹੈ ਤਾਂ ਉਸ ਨੂੰ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਅਧੀਨ ਨਾਮਜ਼ਦ ਕੀਤਾ ਜਾਂਦਾ ਹੈ ਤਾਂ ਉਸ ਦਾ ਕੁੱਲ ਸਕੋਰ ਨੌ ਸੌ ਹੋ ਜਾਵੇਗਾ। ਦੱਸ ਦਈਏ ਕਿ ਦੋ ਹਜ਼ਾਰ ਤੇਈ ਤੋਂ ਐਕਸਪ੍ਰੈਸ ਐਂਟਰੀ ਅਧੀਨ ਸ਼੍ਰੇਣੀਆਂ ਤੇ ਆਧਾਰਿਤ ਚੋਣ ਪ੍ਰਕਿਰਿਆ ਆਰੰਭੀ ਗਈ ਹੈ ਤਾਂ ਕਿ ਕੁਝ ਖਾਸ ਖੇਤਰਾਂ ਵਿੱਚ ਹੁਨਰਮੰਦ ਕਾਮਿਆਂ ਦੀ ਜ਼ਰੂਰਤ ਪੂਰੀ ਕੀਤੀ ਜਾ ਸਕੇ।
ਹੈਲਥ ਕੇਅਰ ਸੈਕਟਰ ਸਭ ਤੋਂ ਉੱਪਰ ਹੈ, ਜਦਕਿ ਸਾਇੰਸ, ਟੈਕਨੋਲੋਜੀ ਅਤੇ ਮੈਥਮੈਟਿਕਸ ਦੇ ਪੇਸ਼ੇ ਵਿੱਚ ਵੀ ਮੰਗ ਘਟਣ ਦਾ ਨਾਂ ਨਹੀਂ ਲੈ ਰਹੀ। ਦੂਜੇ ਪਾਸੇ ਕਾਰਪੈਂਟਰ, ਪਲੰਬਰ ਅਤੇ ਕੰਟਰੈਕਟਰ ਵੀ ਭਾਰੀ ਮੰਗ ਅਧੀਨ ਆਉਂਦੇ ਨੇ। ਟਰਾਂਸਪੋਰਟੇਸ਼ਨ ਤੋਂ ਇਲਾਵਾ ਐਗਰੀਕਲਚਰ ਨਾਲ ਸੰਬੰਧਿਤ ਕਾਮਿਆਂ ਨੂੰ ਵੀ ਤਰਜੀਹ ਦਿੱਤੀ ਜਾ ਰਹੀ ਹੈ। ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। Ontario 'ਚ ਕੱਲ੍ਹ ਖੁੱਲ੍ਹਣਗੇ ਸ਼ਰਾਬ ਦੇ ਠੇਕੇ, ਐਲਸੀਬੀਓ ਨੇ ਨਵੇਂ ਸਮਝੌਤੇ ਨੂੰ ਦਿੱਤੀ ਪ੍ਰਵਾਨਗੀ। ਬ੍ਰਿਟਿਸ਼ ਕੋਲੰਬੀਆ 'ਚ ਲਗਾਤਾਰ ਵੱਧ ਰਹੀ ਜੰਗਲੀ ਅੱਗ, ਕਸਬੇ ਤੇ ਰਿਹਾਇਸ਼ੀ ਇਲਾਕੇ ਖਾਲੀ ਕਰਨ ਦੇ ਹੁਕਮ ਜਾਰੀ। ਕੈਨੇਡਾ ਤੋਂ ਰਿਵਰਸ ਮਾਈਗ੍ਰੇਸ਼ਨ ਦੀਆਂ ਉੱਠੀਆਂ ਆਸ਼ੰਕਾਵਾਂ, ਮਾਹਿਰਾਂ ਨੇ ਕਿਹਾ ਹਜੇ ਰਿਵਰਸ ਮਾਈਗ੍ਰੇਸ਼ਨ ਬਹੁਤ ਦੂਰ। ਜੂਨ 'ਚ ਬੇਰੁਜ਼ਗਾਰੀ ਦਰ ਹੋਈ ਬਾਰਾਂ ਪੁਆਇੰਟ ਛੇ ਫੀਸਦੀ, ਲੋਕਾਂ ਨੂੰ ਨਹੀਂ ਮਿਲ ਰਹੀਆਂ ਕੈਨੇਡਾ 'ਚ ਨੌਕਰੀਆਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।